ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ ਅਤੇ ਜਾਣੂ ਕਰਾਵਾਂਗੇ ਕਿ ਪੰਜਾਬ ਦੇ ਵਿੱਚ ਪਿਛਲੇ 24 ਘੰਟਿਆਂ ਦੇ ਵਿੱਚ ਕੀ ਕੁਝ ਵਾਪਰਿਆ। ਸਭ ਤੋਂ ਪਹਿਲਾਂ ਵਧਦੇ ਹਾਂ ਪਹਿਲੀ ਖਬਰ ਦੇ ਵੱਲ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਨਗਰ ਕੀਰਤਨ ਦਾ ਪੜਾਅ ਹੁਣ ਰਾਂਚੀ ਤੋਂ ਹੁੰਦੇ ਹੋਏ ਪਟਨਾ ਸਾਹਿਬ ਨੂੰ ਜਾਂਦੇ ਹੋਏ ਰਸਤੇ ਦੇ ਵਿੱਚ ਸਿੱਖ ਰੈਜੀਮੈਂਟਲ ਰਾਂਚੀ ਵੱਲੋਂ ਨਿੱਘਾ ਸਵਾਗਤ ਕੀਤਾ ਜਾਂਦਾ ਹੈ ਅਤੇ ਇਸ ਦੇ ਨਾਲ ਨਾਲ ਉਹਨਾਂ ਦੇ ਵੱਲੋਂ ਚਾਹ ਨਾਸ਼ਤੇ ਦਾ ਪ੍ਰਬੰਧ ਵੀ ਕੀਤਾ ਜਾਂਦਾ ਹੈ। ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਦੇਖਿਆ ਜਾ ਰਿਹਾ ਹੈ ਕਿ ਹੜ੍ਹ ਦੇ ਪਾਣੀ ਕਰਕੇ ਕਾਫੀ ਇਲਾਕੇ ਅਤੇ ਪਰਿਵਾਰ ਇੱਦਾਂ ਦੇ ਨੇ ਜੋ ਕਿ ਪ੍ਰਭਾਵਿਤ ਹੋਏ ਨੇ ਅਤੇ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੁਣ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਵੱਲੋਂ ਵੀ ਉਹਨਾਂ ਲੋਕਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ ਜੋ ਇਸ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ ਅਤੇ ਹਰ ਤਰੀਕੇ ਦੀ ਸਹਾਇਤਾ ਅਤੇ ਜ਼ਰੂਰਤ ਦਾ ਸਮਾਨ ਉਹਨਾਂ ਨੂੰ ਪਹੁੰਚਾਇਆ ਜਾ ਰਿਹਾ ਹੈ। ਪੰਜਾਬ ਜਿੱਥੇ ਹਰ ਇੱਕ ਦੁੱਖ ਸੁੱਖ ਵੰਡਿਆ ਜਾਂਦਾ ਹੈ, ਉੱਥੇ ਹੀ ਹੁਣ ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਮੁਸੀਬਤ ਆਈ ਹੋਈ ਹੈ। ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਹੜ੍ਹ ਦੇ ਪਾਣੀ ਕਰਕੇ ਕਈ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਹੁਣ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਉਸੇ ਮੌਕੇ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ ਤੇ ਕਾਫੀ ਸੰਸਥਾਵਾਂ ਦੇ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਆ ਤੇ ਉੱਥੇ ਹੀ ਹੁਣ ਹੜ੍ਹ ਪੀੜਿਤ ਲੋਕਾਂ ਦੇ ਲਈ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਟਿਆਲਾ ਵਿਖੇ ਇੱਕ ਹੁਣ ਸਹਾਇਤਾ ਕੇਂਦਰ ਸਥਾਪਿਤ ਕਰ ਦਿੱਤਾ ਗਿਆ ਤਾਂ ਜੋ ਹੁਣ ਲੋਕ ਹੜ੍ਹ ਦੇ ਨਾਲ ਪ੍ਰਭਾਵਿਤ ਨੇ, ਜਿਨ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ ਹੜ੍ਹ ਦਾ ਪਾਣੀ ਚਲਾ ਗਿਆ ਜਾਂ ਫਿਰ ਜੋ ਕਿਸਾਨ ਜਿਨ੍ਹਾਂ ਦੀ ਫਸਲਾਂ ਜਿਹੜੀਆਂ ਨੇ ਹੜ੍ਹ ਦੇ ਪਾਣੀ ਕਰਕੇ ਤਬਾਹ ਹੋ ਗਿਆ, ਉਹਨਾਂ ਦੀ ਸਹਾਇਤਾ ਕੀਤੀ ਜਾਵੇ।
ਬਹੁਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਜੋ ਬਹੁਤ ਵੱਡੀ ਆਫਤ ਕੁਦਰਤ ਵੱਲੋਂ ਪੰਜਾਬ ਦੇ ਬਹੁਤ ਸਾਰੇ ਖੇਤਰਾਂ ਦੇ ਵਿੱਚ ਹੜ੍ਹ ਆਏ ਨੇ ਔਰ ਬਹੁਤ ਭਾਰੀ ਲੋਕਾਂ ਦਾ ਉਸ ਦੇ ਵਿੱਚ ਨੁਕਸਾਨ ਹੋਇਆ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਦੇਸ਼ ਦੇ ਵਿੱਚ ਜਾਂ ਸੂਬੇ ਦੇ ਵਿੱਚ ਜਿੱਥੇ ਵੀ ਕੋਈ ਐਸੀ ਆਫਤ ਆਉਂਦੀ ਹੈ ਤਾਂ ਹਮੇਸ਼ਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਗੇ ਹੋ ਕੇ ਆਪਣਾ ਜੋ ਫਰਜ਼ ਹੈ ਉਹ ਨਿਭਾਉਂਦੀ ਹੈ ਲੋਕਾਂ ਦੀ ਸਹਾਇਤਾ ਦੇ ਲਈ। ਔਰ ਉਸੇ ਤਹਿਤ ਸਮੁੱਚੇ ਪੰਜਾਬ ਦੇ ਵਿੱਚ ਜਿੱਥੇ ਵੀ ਸ਼੍ਰੋਮਣੀ ਗੁਰਦੁਆਰਾ ਦੇ ਪ੍ਰਬੰਧ ਹੇਠ ਗੁਰਦੁਆਰਾ ਸਾਹਿਬਾਨ ਨੇ, ਉੱਥੇ ਸਾਰੇ ਗੁਰਦੁਆਰਾ ਸਾਹਿਬਾਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵੱਲੋਂ ਇਹ ਹੁਕਮ ਕੀਤੇ ਗਏ ਨੇ ਕਿ ਕਿਸੇ ਵੀ ਹੜ੍ਹ ਪੀੜਤ ਹਲਕੇ ਦੇ ਵਿੱਚ ਲੋਕਾਂ ਦੀ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਹੈ, ਚਾਹੇ ਉਹ ਲੰਗਰ ਪਾਣੀ ਦੀ ਹੈ, ਕੋਈ ਟੈਂਟ ਦੀ ਹੈ ਜਾਂ ਹੋਰ ਕੋਈ ਵੀ ਉਹ ਸਹਾਇਤਾ ਮੰਗਣ, ਹਰ ਤਰ੍ਹਾਂ ਦੀ ਸਹਾਇਤਾ ਉਹਨਾਂ ਦੀ ਕਰਨੀ ਹੈ। ਉਸੇ ਲੜੀ ਤਹਿਤ ਅੱਜ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਜੀ ਬਡੂੰਗਰ ਸਾਹਿਬ ਦੀ ਅਗਵਾਈ ਦੇ ਵਿੱਚ ਔਰ ਸਰਦਾਰ ਜਸਮੇਰ ਸਿੰਘ ਜੀ ਲਾਚੜੂ ਸਾਹਿਬ ਵੀ ਨਾਲ ਨੇ, ਔਰ ਇਹ ਦਫ਼ਤਰ ਜੋ ਹੈ ਸਹਾਇਤਾ ਕੇਂਦਰ ਖੋਲ੍ਹਿਆ ਗਿਆ ਹੈ। ਔਰ ਮੈਂ ਸਾਰੇ ਇਸ ਪਟਿਆਲੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਲੋਕਾਂ ਨੂੰ ਇਹ ਬੇਨਤੀ ਕਰਦਾ ਕਿ ਕਿਸੇ ਨੂੰ ਵੀ ਪਾਣੀ ਦਾ ਕਿਤੇ ਨੁਕਸਾਨ ਹੋਵੇ, ਕੋਈ ਵੀ ਸਹਾਇਤਾ ਦੀ ਜ਼ਰੂਰਤ ਹੋਵੇ, ਤੁਸੀਂ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੇ ਇੱਥੇ ਮੈਨੇਜਰ ਸਾਹਿਬ ਸਰਦਾਰ ਭਾਗ ਸਿੰਘ ਨੂੰ ਜਾਂ ਇੱਥੇ ਅਸੀਂ ਜੋ ਸਹਾਇਤਾ ਕੇਂਦਰ ਖੋਲ੍ਹਿਆ ਉਹਦੇ ਵਿੱਚ ਇੱਥੇ ਹਮੇਸ਼ਾ ਡਿਊਟੀ ਤੇ ਸਰਦਾਰ ਮਨਜੀਤ ਸਿੰਘ ਦੀ ਡਿਊਟੀ ਲਾਈ ਗਈ ਹੈ, ਉਹਨਾਂ ਨੂੰ ਤੁਸੀਂ ਮਿਲ ਕੇ ਕੋਈ ਵੀ ਆਪਣੀ ਮਜਬੂਰੀ ਜੋ ਹੈ ਉਹ ਦੱਸੋ। ਅਸੀਂ ਹਰ ਤਰ੍ਹਾਂ ਦੀ ਸਹਾਇਤਾ ਜੋ ਹੈ ਉਹ ਕਰਨ ਦੇ ਲਈ ਤਿਆਰ ਹਾਂ ਔਰ ਹਰ ਤਰ੍ਹਾਂ ਦੀ ਸਹਾਇਤਾ ਜੋ ਹੈ ਉਹ ਤੁਹਾਡੀ ਕੀਤੀ ਜਾਵੇਗੀ। ਸਾਨੂੰ ਇਸ ਗੱਲ ਦਾ ਵੀ ਦੁੱਖ ਹੈ, ਚਾਹੇ ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਲੋਕਾਂ ਦੀ ਸਹਾਇਤਾ ਕਰਨੀ, ਪਰ ਅਫਸੋਸ ਇਸ ਗੱਲ ਦਾ ਅੱਜ ਕਿਸੇ ਪਾਸੇ ਪੰਜਾਬ ਦੇ ਵਿੱਚ ਸਰਕਾਰ ਨਜ਼ਰ ਨਹੀਂ ਆ ਰਹੀ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਦੀ ਤਰ੍ਹਾਂ ਆਪਣਾ ਫਰਜ਼ ਸਮਝ ਕੇ ਲੋਕਾਂ ਦੀ ਜੋ ਸੇਵਾ ਕਰ ਰਹੀ ਹੈ, ਉਸ ਦੀ ਜਿੰਨੀ ਵੀ ਸ਼ਲਾਘਾ ਕੀਤੀ ਜਾ ਸਕੇ ਮੈਂ ਸਮਝਦਾ ਘੱਟ ਹੈ। ਸੋ ਇਸ ਅੱਜ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਮੈਂ ਸਾਰੀ ਸੰਗਤ ਨੂੰ ਫੇਰ ਇਹ ਅਪੀਲ ਕਰਦਾ ਕਿ ਅਸੀਂ ਹਮੇਸ਼ਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਕੋਈ ਵੀ ਸਾਡੇ ਲਈ ਹੁਕਮ ਹੋਵੇ, ਅਸੀਂ ਹਰ ਹੁਕਮ ਦੇ ਤਹਿਤ ਤੁਹਾਡੀ ਸੇਵਾ ਕਰਨ ਦੇ ਲਈ ਤਿਆਰ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਬਾਰਠ ਸਾਹਿਬ ਵੱਲੋਂ ਵੀ ਉਹਨਾਂ ਲੋਕਾਂ ਦੀ ਹੁਣ ਸਹਾਇਤਾ ਕੀਤੀ ਜਾ ਰਹੀ ਹੈ ਜਿਨ੍ਹਾਂ ਦੇ ਹੁਣ ਘਰ ਜਾਂ ਫਿਰ ਫਸਲਾਂ ਜਿਹੜੀਆਂ ਨੇ ਉਹ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਈਆਂ ਨੇ। ਉਹਨਾਂ ਦੇ ਵੱਲੋਂ ਇਹਨਾਂ ਹੜ੍ਹ ਦੀ ਸਥਿਤੀ ਦੇ ਦੌਰਾਨ ਜਿਹੜੇ ਲੋਕ ਹੁਣ ਹੜ੍ਹ ਦੇ ਵਿੱਚ ਫਸ ਗਏ ਨੇ ਉਹਨਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ ਅਤੇ ਉਹਨਾਂ ਵਾਸਤੇ ਖਾਸ ਤੌਰ ਤੇ ਲੰਗਰ ਅਤੇ ਉਹਨਾਂ ਦੀ ਰਹਿਣ ਦਾ ਪ੍ਰਬੰਧ ਜਿਹੜਾ ਉਹ ਕੀਤਾ ਜਾ ਰਿਹਾ ਅਤੇ ਹਰ ਤਰੀਕੇ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਪ ਸਭ ਸੰਗਤਾਂ ਨੂੰ ਪਤਾ ਹੀ ਹੈ ਕਿ ਜੋ ਇਸ ਵੇਲੇ ਪੰਜਾਬ ਦੇ ਵਿੱਚ ਭਾਰੀ ਬਰਸਾਤ ਹੋਣ ਕਰਕੇ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ।
ਜਿਸ ਦੇ ਵਾਸਤੇ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦੇ ਤਪ ਸਥਾਨ ਗੁਰਦੁਆਰਾ ਸ੍ਰੀ ਬਾਠ ਸਾਹਿਬ ਤੋਂ ਸਮੂਹ ਮੁਲਾਜ਼ਮ ਜੋ ਵੀ ਕੁਝ ਦਿਨਾਂ ਤੋਂ ਸਾਡੇ ਵੀ ਟਰੱਕਾਂ ਵਾਲੇ ਵੀਰ ਜ਼ਿਆਦਾ ਜ਼ਿਆਦਾ ਬਰਸਾਤ ਹੋਣ ਕਰਕੇ ਆਵਾਜਾਈ ਵਿੱਚ ਫਸੇ ਹਨ, ਜਾਮ ਲੱਗ ਗਿਆ ਹੈ ਬਰਸਾਤ ਹੋਣ ਕਰਕੇ, ਜ਼ਿਆਦਾ ਪਾਣੀ ਹੋਣ ਕਰਕੇ ਜੋ ਵੀ ਸੰਗਤਾਂ ਆਵਾਜਾਈ ਦੇ ਵਿੱਚ ਫਸੀਆਂ ਹਨ, ਉਹਨਾਂ ਵਾਸਤੇ ਬਾਬਾ ਸ਼੍ਰੀ ਚੰਦ ਦੇ ਤਪ ਸਥਾਨ ਤੋਂ ਸਮੂਹ ਸੰਗਤਾਂ ਸਮੇਤ ਆਵਾਜਾਈ ਫਸੀਆਂ ਸੰਗਤਾਂ ਵਾਸਤੇ ਲੰਗਰ ਤਿਆਰ ਕਰਕੇ ਲੈ ਕੇ ਆਏ ਹਾਂ। ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਤਿਗੁਰੂ ਜੀ ਕਿਰਪਾ ਕਰਨ, ਸਮੂਹ ਸੰਗਤਾਂ ਦੇ ਸਿਰ ਦੇ ਵਿੱਚ ਮਿਹਰ ਭਰਿਆ ਹੱਥ ਰੱਖਣ, ਉਹ ਆਪਣੇ ਸੁੱਖੀ ਸਾਂਦੀ ਆਪਣੇ ਪਰਿਵਾਰਾਂ ਵਿੱਚ ਜਾਣ। ਤੇ ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਮੂਹ ਸੰਗਤਾਂ ਵਾਸਤੇ, ਉਹਨਾਂ ਦੇ ਸਹਿਯੋਗ ਵਾਸਤੇ, ਮਦਦ ਵਾਸਤੇ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੈਲਪਲਾਈਨ ਤਿਆਰ ਕੀਤੀ ਗਈ ਹੈ, ਜਿਸ ਦੇ ਤਹਿਤ ਗੁਰਦੁਆਰਾ ਸਾਹਿਬ ਦੇ ਨਾਮ, ਮੋਬਾਈਲ ਨੰਬਰ ਉਹਨਾਂ ਨੇ ਆਨਲਾਈਨ YouTube, Facebook ਤੇ ਸ਼ੇਅਰ ਕੀਤੇ ਹਨ। ਜਿਨ੍ਹਾਂ ਵੀ ਸੰਗਤਾਂ ਨੂੰ ਕਿਸੇ ਪ੍ਰਕਾਰ ਦੀ ਲੰਗਰ ਦੀ, ਰਿਹਾਇਸ਼ ਦੀ ਸਹਾਇਤਾ ਦੀ ਲੋੜ ਹੋਵੇ, ਉਹ ਗੁਰਦੁਆਰਾ ਸ੍ਰੀ ਬਾਠ ਸਾਹਿਬ ਵਿਖੇ ਸੰਪਰਕ ਕਰਨ। ਸਮੂਹ ਸੰਗਤਾਂ ਵਾਸਤੇ 24 ਘੰਟੇ ਪ੍ਰਸ਼ਾਦੇ ਦਾ, ਰਿਹਾਇਸ਼ ਦਾ ਪ੍ਰਬੰਧ ਕੀਤਾ ਜਾਵੇਗਾ। ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇ ਕਿਸੇ ਪ੍ਰਕਾਰ ਦੀ ਕਿਸੇ ਨੂੰ ਮਦਦ ਦੀ ਲੋੜ ਹੈ, ਉਹ ਆਣ ਕੇ ਗੁਰਦੁਆਰਾ ਸ੍ਰੀ ਬਾਠ ਸਾਹਿਬ ਦੇ ਨੰਬਰ ਤੇ ਸੰਪਰਕ ਕਰਨ। ਉਸ ਤੋਂ ਦੇ ਮੁਲਾਜ਼ਮ ਸਮੂਹ ਸੇਵਾਦਾਰ ਆਪ ਦੀ ਸੇਵਾ ਵਿੱਚ ਹਾਜ਼ਰ ਹੋਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਨਾਡਾ ਸਾਹਿਬ ਵਿਖੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨਤਮਸਤਕ ਹੋਏ, ਜਿਸ ਤੋਂ ਬਾਅਦ ਉੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਵੀ ਉੱਥੇ ਮੌਜੂਦ ਸਨ ਅਤੇ ਉਹਨਾਂ ਦੇ ਵੱਲੋਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦਾ ਸਨਮਾਨ ਵੀ ਕੀਤਾ ਗਿਆ।
देश के यशस्वी प्रधानमंत्री आदरणीय मोदी जी जब से सत्ता में आए हैं, पहली बार कि इतना बड़ा जो एक टारगेटेड तरीके से नरसंहार हुआ था और उसकी फाइलें भी दबा दी गई थी, फाइल भी दब गई थी, आदरणीय मोदी जी ने उस फाइल को निकाल करके जो दोषी व्यक्ति है उसको सलाखों के पीछे पहुंचाने का काम आदरणीय मोदी जी ने किया है। और जो 84 दंगों के वो हमारे पीड़ित लोग हैं, उन सब के लिए हमने हरियाणा में भी जो ऐसे परिवार हैं जिनके बिजनेस खराब हुए हैं या जिनके परिवार से मुखिया कमाने वाला था वही चला गया और परिवार के ऊपर दुखों का पहाड़ टूट गया, तो हमने निर्णय किया है कि ऐसे परिवारों के एक सदस्य को वो परिवार सर्वसम्मत डीसी को एक एप्लीकेशन देंगे और एक परिवार को हम यथोचित नौकरी देने का काम करेंगे।
ਪੰਜਾਬ ਦੇ ਵਿੱਚ ਜਿੱਥੇ ਸਥਿਤੀ ਥੋੜੀ ਗੰਭੀਰ ਹੈ ਅਤੇ ਇਲਾਕਿਆਂ ਦੇ ਵਿੱਚ ਹੜ੍ਹਾਂ ਦਾ ਪਾਣੀ ਪਹੁੰਚ ਚੁੱਕਿਆ ਹੈ, ਉੱਥੇ ਹੀ ਹੁਣ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆਂ ਦੇ ਵੱਲੋਂ ਵੀ ਹੁਣ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਜਾਇਜ਼ਾ ਲਿੱਤਾ ਜਾ ਰਿਹਾ ਹੈ, ਦੌਰਾ ਕੀਤਾ ਜਾ ਰਿਹਾ ਹੈ ਅਤੇ ਜਿਹੜੇ ਲੋਕ ਹੁਣ ਹੜ੍ਹ ਦੇ ਪਾਣੀ ਦੇ ਕਰਕੇ ਪ੍ਰਭਾਵਿਤ ਹੋਏ ਨੇ, ਉਹਨਾਂ ਦੀਆਂ ਫਸਲਾਂ ਤਬਾਹ ਹੋਈਆਂ ਜਾਂ ਫਿਰ ਘਰਾਂ ਦਾ ਨੁਕਸਾਨ ਹੋਇਆ, ਉੱਥੇ ਹੁਣ ਉਹਨਾਂ ਦੇ ਵੱਲੋਂ ਜਾਇਜ਼ਾ ਲਿੱਤਾ ਗਿਆ ਅਤੇ ਲੋਕਾਂ ਨਾਲ, ਪੀੜਿਤ ਪਰਿਵਾਰਾਂ ਦੇ ਨਾਲ ਮੁਲਾਕਾਤ ਵੀ ਕੀਤੀ ਗਈ।
ਹੜ੍ਹਾਂ ਦੀ ਪੀੜਤ ਲੋਕ ਭੈਣ ਭਰਾ ਪਿੰਡਾਂ ਦੇ ਵਿੱਚ ਜਿਹੜੇ ਫਸੇ ਦਰਿਆ ਦੇ ਵਿੱਚ, ਉਹਨਾਂ ਦੀ ਹੈਲਪ ਕਰ ਰਹੇ। ਸੋ ਅਸੀਂ ਅੱਜ ਘਰ ਘਰ ਜਾ ਕੇ ਜਿੱਥੇ ਉਹਨਾਂ ਦਾ ਬੰਦੋਬਸਤ ਪਹਿਲਾਂ ਹੀ ਆਲਰੇਡੀ ਉਹਨਾਂ ਦੇ ਖਾਣ ਪੀਣ ਦਾ ਰਾਸ਼ਨ ਪਹੁੰਚ ਰਿਹਾ, ਡੰਗਰਾਂ ਦਾ ਚਾਰਾ ਪਹੁੰਚ ਰਿਹਾ। ਸੋ ਅੱਜ ਅਸੀਂ ਸਾਰੇ ਸੰਤ ਬਾਬਾ ਜੀ ਨੂੰ ਨਾਲ ਲੈ ਕੇ ਬੇਨਤੀ ਲਗਾ ਕੇ ਆਏ ਹਾਂ ਕਿ ਪਾਣੀ ਵੱਧ ਰਿਹਾ, ਸੋ ਅੱਜ ਆਪਾਂ ਨੂੰ ਆਪਣੇ ਘਰ ਖਾਲੀ ਕਰ ਦੇਣੇ ਚਾਹੀਦੇ ਆ। ਫਿਰ ਉਹਨਾਂ ਦਾ ਮੰਗ ਸੀ ਕਿ ਸਾਡਾ ਰਹਿਣ ਦਾ ਬੰਦੋਬਸਤ, ਅਸੀਂ ਉਹਨੂੰ ਦੱਸਿਆ ਕਿ ਸਰਕਾਰ ਵੱਲੋਂ ਉਹਨਾਂ ਦਾ ਪੂਰਾ ਬੰਦੋਬਸਤ ਕੀਤਾ ਹੋਇਆ ਸੁਲਤਾਨਪੁਰ ਲੋਧੀ ਵਿਖੇ। ਸੋ ਉਹਨਾਂ ਦਾ ਵੀ, ਉਹਨਾਂ ਦੇ ਡੰਗਰਾਂ ਦਾ ਵੀ, ਮਾਲ ਵੱਛੇ ਦਾ ਵੀ ਸਾਰਾ ਬੰਦੋਬਸਤ ਹੈ। ਸੋ ਉਹਨਾਂ ਨੂੰ ਬੇਨਤੀ ਕਰਕੇ ਆਏ ਆ ਤੇ ਸਾਰੇ ਹੁਣ ਘਰ ਖਾਲੀ, ਕਾਫੀ ਘਰ ਜਿਹੜੇ ਆ ਜ਼ਿਆਦਾ ਪਾਣੀ ਦੀ ਮਾਰ ਹੇਠਾਂ ਖਾਲੀ ਕਰ ਰਹੇ ਆ, ਕਰਨਾ ਸ਼ੁਰੂ ਹੋ ਗਿਆ, ਕਿਸ਼ਤੀਆਂ ਜਾ ਰਹੀਆਂ ਉਹਨਾਂ ਨੂੰ ਖਾਲੀ ਕਰਨ ਵਾਸਤੇ। ਸੋ ਉਹਨਾਂ ਨੇ ਸਾਡੀ ਬੇਨਤੀ ਕਬੂਲ ਕੀਤੀ। ਸੋ ਅਸੀਂ ਲੋਕਾਂ ਨੇ ਇਹ ਦੱਸਿਆ ਕਿ ਪਹਿਲੀ ਸਰਕਾਰ ਦੇ ਮੰਤਰੀ ਹੈ, ਪਹਿਲੀ ਸਰਕਾਰ ਦੇ ਰਾਜ ਸਭਾ ਮੈਂਬਰ ਹੈ, ਪਹਿਲੀ ਸਰਕਾਰ ਦੇ ਹਲਕਾ ਇੰਚਾਰਜ ਹੈ, ਜਿਹੜੇ ਸਾਡੇ ਨਾਲ ਰਹਿ ਕੇ ਉਹਨਾਂ ਦੇ ਵਰਕਰ ਤੋਂ ਲੈ ਕੇ ਬਲਾਕ ਪ੍ਰਧਾਨ ਸਾਹਿਬਾਨ ਲੈ ਕੇ ਇਕੱਲੇ ਇਕੱਲੇ ਘਰ 'ਚ ਜਿੱਥੇ ਰਾਸ਼ਨ ਪਹੁੰਚਾ ਰਹੇ ਸੀ, ਸਾਡੇ ਚਾਰਾ ਪਹੁੰਚਾ ਰਹੇ ਸੀ। ਔਰ ਮੰਤਰੀ ਸਾਹਿਬਾਨ ਤੋਂ ਕਹਿੰਦੇ ਸਾਡੇ ਬਹੁਤ ਮੰਤਰੀ ਸਾਡੇ ਘਰਾਂ 'ਚ ਹੋ ਕੇ ਗਏ ਆ। ਸੋ ਬੜੇ ਖੁਸ਼ੀ ਮਹਿਸੂਸ ਕਰਦੇ, ਕਹਿੰਦੇ ਇਸ ਦੁੱਖ ਦੀ ਘੜੀ 'ਚ ਸਾਡੇ ਨਾਲ ਹੈ, ਸਰਕਾਰ ਨਾਲ ਹੈ। ਸੋ ਅਸੀਂ ਇਹਨਾਂ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਹਮੇਸ਼ਾ ਹੀ ਜਿਹੜੇ ਆ ਸੇਵਾਦਾਰ ਬਣ ਕੇ ਤੁਹਾਡੀ ਸੇਵਾ ਕਰਾਂਗੇ, ਪਰ ਸਾਡੀ ਬੇਨਤੀ ਕਬੂਲ ਕਰੋ। ਹੁਣ ਤੁਹਾਨੂੰ ਇਹ ਘਰ ਛੱਡ ਕੇ ਬਾਹਰ ਆ ਜਾਣਾ ਚਾਹੀਦਾ ਕਿਉਂਕਿ ਪਾਣੀ ਵੱਧ ਰਿਹਾ। ਸੋ ਸਾਰਿਆਂ ਨੇ ਬੇਨਤੀ ਕਬੂਲ ਵੀ ਕੀਤੀ ਹੈ, ਜਿਹੜੇ ਰਹਿ ਗਏ ਉਹਨਾਂ ਲਈ ਵੀ ਕਿਸ਼ਤੀਆਂ ਜਾ ਰਹੀਆਂ, ਉਹਨਾਂ ਨੂੰ ਬਾਹਰ ਕੱਢਿਆ ਜਾ ਰਿਹਾ।
ਕੈਬਨਿਟ ਮੰਤਰੀ ਸੰਜੀਵ ਅਰੋੜਾ ਜੀ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਇਹ ਪ੍ਰੈਸ ਕਾਨਫਰੰਸ ਉਹਨਾਂ ਦੇ ਵੱਲੋਂ ਚੰਡੀਗੜ੍ਹ ਵਿਖੇ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਉਹ ਵਿਕਾਸ ਨੂੰ ਲੈ ਕੇ ਗੱਲਬਾਤ ਕਰਦੇ ਆ, ਕਿਸ ਤਰੀਕੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਵਿਕਾਸ ਕੀਤਾ ਜਾਵੇਗਾ, ਉਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਜਾਂਦੀ ਹੈ ਅਤੇ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਹੜੀ-ਕਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਵਰਧਮਾਨ ਸਪੈਸ਼ਲ ਸਟੀਲ ਜਿਹੜੇ ਆ, ਉਹਨਾਂ ਨੇ ਉਹ ਇੱਕ 2500 ਕਰੋੜ ਰੁਪਏ ਦੀ ਇਨਵੈਸਟਮੈਂਟ ਕਰਨ ਜਾ ਰਹੇ ਆ।
ਮੇਰੇ ਨਾਲ ਮਿਸਟਰ ਸਚਿਤ ਜੈਨ, ਜੋ ਵਾਈਸ ਚੇਅਰਮੈਨ ਹੈ ਵਰਧਮਾਨ ਸਟੀਲ ਦੇ, ਮੇਰੇ ਰਾਈਟ ਤੇ ਬੈਠੇ ਆ। ਕਮਲ ਯਾਦਵ ਜੀ ਸਾਡੇ ਪ੍ਰਿੰਸੀਪਲ ਸੈਕਟਰੀ ਸਾਹਿਬ ਨਾਲ ਹੈਗੇ। ਇਹ ਜਿਹੜਾ ਪਲਾਂਟ ਹੈ, ਇਹ ਲੁਧਿਆਣਾ ਡਿਸਟ੍ਰਿਕਟ 'ਚ ਆ ਰਿਹਾ। ਇਹਦੀ ਸਾਰੀ ਡਿਟੇਲ, ਜਿਹੜੀ ਟੈਕਨੀਕਲ ਡਿਟੇਲ ਹੈ, ਉਹ ਸਚਿਤ ਜੀ ਆਪ ਤੁਹਾਨੂੰ ਦੱਸਣਗੇ। ਪਰ ਇਹ ਪਲਾਂਟ ਜਲਦੀ ਚਾਲੂ ਕਰ ਦੇਣਗੇ। ਜਗ੍ਹਾ ਇਹਨਾਂ ਨੇ ਆਇਡੈਂਟੀਫਾਈ ਔਰ ਫਾਈਨਲਾਈਜ਼ ਕਰ ਚੁੱਕੇ ਆ। ਮੈਂ ਇਹ ਸਾਡੀ ਜਿਹੜੀ ਕਮੇਟੀ ਹੈ ਸਟੀਲ ਦੀ, ਉਹਦੇ ਚੇਅਰਮੈਨ ਵੀ ਹੈਗੇ ਔਰ ਇਹਨਾਂ ਨੂੰ ਇਹ ਪਲਾਂਟ ਲਗਾਉਣ ਦੀ ਆਫਰ ਕਈ ਸਟੇਟਾਂ ਤੋਂ ਸੀ। ਬਲਕਿ ਹੁਣੇ ਮੈਨੂੰ ਇਹ 10-15 ਮਿੰਟ ਪਹਿਲਾਂ ਦੱਸ ਰਹੇ ਸੀ, ਇਹਨਾਂ ਦਾ ਜਿਹੜਾ ਬੋਰਡ ਹੈ ਉਹਨਾਂ ਨੇ ਵੀ ਕਿਹਾ ਕਿ ਤੁਹਾਡਾ ਆਲਰੇਡੀ ਪਲਾਂਟ ਪੰਜਾਬ 'ਚ ਹੈ, ਤੁਸੀਂ ਬਾਹਰਲੀ ਸਟੇਟ 'ਚ ਹੁਣ ਕਿਉਂ ਨਹੀਂ ਜਾਂਦੇ, ਵੀ ਕਿਸੇ ਹੋਰ ਸਟੇਟ 'ਚ ਚਲੇ ਜਾਓ। ਮੈਨੂੰ ਬੜੀ ਖੁਸ਼ੀ ਨਾਲ ਮੈਂ ਕਹਿ ਰਿਹਾ ਕਿ ਇਹਨਾਂ ਨੇ ਕਿਹਾ ਨਹੀਂ, ਮੈਂ ਪੰਜਾਬ 'ਚ ਹੀ ਲਗਾਉਣਾ। ਔਰ ਇਹ ਮੈਨੂੰ ਪਿੱਛੇ ਮਿਲੇ ਸੀ ਜਦੋਂ ਮੈਂ ਕੈਬਨਿਟ ਮਿਨਿਸਟਰ ਬਣਿਆ, ਉਸ ਤੋਂ 2, 4, 5 ਦਿਨ ਬਾਅਦ ਹੀ ਮੇਰੀ ਮੁਲਾਕਾਤ ਹੋਈ ਸੀ। ਉਦੋਂ ਦਾ ਫਿਰ ਇਹਨਾਂ ਨੇ ਹੋਰ ਜਦੋਂ ਅਸੀਂ ਇਹਨਾਂ ਨੂੰ ਦੱਸਿਆ ਕਿ ਜਿਹੜੀਆਂ ਵੱਡੀਆਂ ਇਨਵੈਸਟਮੈਂਟਸ ਹੈ, ਉਹਨਾਂ ਲਈ ਜੇ ਤੁਹਾਨੂੰ ਕੋਈ ਸਪੈਸ਼ਲ ਨੀਡ ਹੈਗੀ ਹੈ, ਕੋਈ ਰਿਕੁਆਇਰਮੈਂਟ ਹੈ, ਅਸੀਂ ਉਹ ਵੀ ਤੁਹਾਡੀ ਪੂਰੀ ਕਰਾਂਗੇ, ਪਰ ਸਾਡੀ ਸਟੇਟ 'ਚ ਆਓ। ਵੈਸੇ ਤਾਂ ਇਹਨਾਂ ਦੇ ਹੋਰ ਬੜੇ ਇਨਵੈਸਟਮੈਂਟ ਪਲਾਨ ਹੈ, ਪਰ ਮੈਂ ਅੱਜ ਸਿਰਫ ਇਹੀ ਇਨਵੈਸਟਮੈਂਟ ਪਲਾਨ ਦਾ ਡਿਸਕਸ ਕਰਾਂਗੇ ਜੋ ਇਹ ਫਾਈਨਲ ਕਰ ਚੁੱਕੇ ਹੈ। ਮੈਂ ਇਹਨਾਂ ਦਾ ਵੈਸੇ ਤਾਂ ਇਹ ਸ਼ੁਰੂ ਤੋਂ ਪੰਜਾਬ ਤੋਂ ਹੈ, ਸ਼੍ਰੀਪਾਲ ਓਸਵਾਲ ਜੀ ਦੇ ਸਨ ਇਨ ਲਾਅ ਹੈ, ਇਹ ਪੁਰਾਣੇ ਪੰਜਾਬ ਦੇ ਹੈ। ਪਰ ਇਹ ਹੈ ਕਿ ਜਿਹੜਾ ਪਿੱਛੇ ਦੂਜੀਆਂ ਸਟੇਟਾਂ ਤੋਂ ਆਉਂਦੇ ਸੀ, ਸਾਰੇ ਕਹਿੰਦੇ ਸੀਗੇ ਜੀ ਹੁਣ ਜਿਹੜੇ ਨਵੀਆਂ ਇਨਵੈਸਟਮੈਂਟਸ ਹੈ ਬਾਹਰ ਜਾਣਗੀਆਂ। ਬਾਹਰਲੀ ਸਟੇਟਾਂ ਦੇ ਚੀਫ ਮਿਨਿਸਟਰ ਵੀ ਆਏ, ਇੰਡਸਟਰੀ ਮਿਨਿਸਟਰ ਵੀ ਆਏ, ਪਰ ਇਹ ਦੇਖੋ ਸਾਡੇ ਜਿਹੜੇ ਪੰਜਾਬੀ ਭਰਾ ਹੈ ਉਹ ਨਹੀਂ ਕਿਤੇ ਜਾਂਦੇ, ਚਾਹੇ ਉਹ ਮੁਫਤ ਜ਼ਮੀਨਾਂ ਦੇ ਦੇਣ, ਚਾਹੇ ਉਹ ਸਬਸਿਡੀਆਂ ਦੇ ਦੇਣ, ਜੋ ਮਰਜ਼ੀ ਦੇ ਦੇਣ। ਜੋ ਪੰਜਾਬ ਸੂਬਾ ਹੈ ਉਹ ਪੰਜਾਬ ਹੈ, ਜੋ ਸਹੂਲਤ ਪੰਜਾਬ 'ਚ ਹੈ ਉਹ ਕਿਤੇ ਨਹੀਂ। ਮੇਰੇ ਕੋਲ ਬੜੇ ਇਨਵੈਸਟਰ ਆਏ ਆ ਜਿਹੜੇ ਬਾਕੀ ਸਟੇਟਾਂ 'ਚ ਵੀ ਇਨਵੈਸਟ ਕਰਦੇ ਆ ਔਰ ਪੰਜਾਬ 'ਚ ਵੀ ਕਰਦੇ ਆ। ਮੈਂ ਤੁਹਾਨੂੰ ਇੱਕ ਛੋਟਾ ਜਿਹਾ ਐਗਜ਼ਾਮਪਲ ਦਿੰਦਾ। ਪਿੱਛੇ ਇੱਕ ਇਨਵੈਸਟਰ ਆਏ, ਉਹਨਾਂ ਦਾ ਦੂਜੀ ਸਟੇਟ 'ਚ ਵੀ ਹੈ, ਸਾਡੀ ਸਟੇਟ 'ਚ ਵੀ ਹੈ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।